ਭਾਰਤ ਮਾਤਾ ਕੀ ਜੈ। ਜਿਹੜਾ ਅੱਜ ਸ਼ਾਹਕੋਟ ਵਿਖੇ ਇਹ ਸ਼ਾਹਕੋਟ ਨਿਵਾਸੀਆਂ ਨੇ, ਸ਼ਹਿਰ ਅਤੇ ਪਿੰਡਾਂ ਨੇ, ਵੱਖ-ਵੱਖ ਲੋਹੀਆਂ, ਮਹਿਤਪੁਰ ਤੋਂ ਜਿੱਥੇ-ਜਿੱਥੇ ਵੀ ਜਿਹੜੇ ਭਾਰਤ ਫੌਜ ਦੀ ਹੌਸਲਾ ਅਫਜ਼ਾਈ ਲਈ ਇਕੱਠੇ ਹੋਏ ਆ, ਔਰ ਇਹ ਸਾਡਾ ਸਾਨੂੰ ਪਾਰਟੀ ਦਾ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਜਿਹੜਾ ਆਪਰੇਸ਼ਨ ਸਿੰਦੂਰ ਇੰਡੀਆ ਨੇ, ਭਾਰਤ ਵਰਸ਼ ਨੇ ਵਿਰੋਧੀ ਦੇਸ਼ ਪਾਕਿਸਤਾਨ ਤੇ ਕੀਤਾ, ਅਸੀਂ ਉਹਦੇ ਵਾਸਤੇ ਧੰਨਵਾਦ ਔਰ ਹੌਸਲਾ ਅਫਜ਼ਾਈ ਭਾਰਤ ਥਲ ਸੈਨਾ, ਜਲ ਸੈਨਾ ਤੇ ਵਾਯੂ ਸੈਨਾ ਕਰਨ ਵਾਸਤੇ ਅਸੀਂ ਬਾਜ਼ਾਰ ਵਿੱਚੋਂ ਮਾਰਚ ਕੱਢਿਆ ਤਿਰੰਗਾ ਲੈ ਕੇ, ਔਰ ਇਹ ਸੰਦੇਸ਼ ਦਿੱਤਾ ਆ ਸਾਰੇ ਦੇਸ਼ ਵਿੱਚ, ਸਾਰੇ ਵਿਸ਼ਵ ਵਿੱਚ ਕਿ ਭਾਰਤ ਦੀ ਅਖੰਡਤਾ ਤੇ ਸੁਰੱਖਿਆ ਜਿੰਨੀ ਦੇਰ ਭਾਰਤੀ ਫੌਜ ਦੇ ਹੱਥ 'ਚ ਹੈ, ਅਸੀਂ ਮਹਿਫੂਜ਼ ਹੈ। ਸਾਡੇ ਤੇ ਕੋਈ ਵੀ ਬਾਹਰਲੀ ਤਾਕਤ ਸਾਡੇ ਦਾ ਕੋਈ ਨੁਕਸਾਨ ਨਹੀਂ ਕਰ ਸਕਦੀ। ਔਰ ਇਹ ਭਾਰਤ ਫੌਜ ਨੇ ਪਿਛਲੇ ਇਸ ਮਹੀਨੇ ਦੇ ਵਿੱਚ ਜਿਹੜੇ ਹੋਈਆਂ ਕਾਰਵਾਈਆਂ ਸਾਬਤ ਕਰ ਦਿੱਤਾ, ਭਾਰਤ ਦਾ ਨੁਕਸਾਨ ਨਹੀਂ ਹੋਇਆ। ਪਾਕਿਸਤਾਨ ਦਾ ਆਤੰਕਵਾਦੀ ਡੇਰਿਆਂ ਤੇ ਅੱਡਿਆਂ ਤੇ ਨੌ ਜਗ੍ਹਾ ਉਹਨਾਂ ਤੇ ਤਬਾਹੀ ਮਚਾਈ ਗਈ ਆ, ਛੇ ਏਅਰ ਫੋਰਸ ਦੇ ਜਿਹੜੇ ਉਹਨਾਂ ਦੇ ਸਟੇਸ਼ਨ ਹੈ ਉੱਥੇ ਤਬਾਹੀ ਮਚਾਈ ਗਈ, ਔਰ ਉਹਨਾਂ ਨੇ ਭਰਪੂਰ ਕੋਸ਼ਿਸ਼ ਕਰਨ ਤੋਂ ਬਾਅਦ ਭਾਰਤ ਦਾ ਕੋਈ ਵੀ ਨੁਕਸਾਨ ਨਹੀਂ ਕਰ ਪਾਏ। ਸੋ ਅੱਜ ਅਸੀਂ ਉਹਨਾਂ ਸਾਰੇ ਫੌਜੀ ਵੀਰਾਂ ਭੈਣਾਂ ਜਿਹੜੇ ਵੀ ਫੌਜ ਵਿੱਚ ਨੌਕਰੀ ਕਰ ਰਹੇ ਆ, ਉਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਆ ਔਰ ਧੰਨਵਾਦ ਕਰਦੇ ਆ, ਔਰ ਇਸ ਤਰ੍ਹਾਂ ਹੀ ਆਸ ਰੱਖਦੇ ਆ ਕਿ ਅਸੀਂ ਉਹਨਾਂ ਦੇ ਹੱਥਾਂ 'ਚ ਸਾਡੀ ਜਾਨ ਅਤੇ ਮਾਲ ਹਮੇਸ਼ਾ ਮਹਿਫੂਜ਼ ਰਹੇਗੀ। ਸਾਡਾ ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ ਬੀਜੇਪੀ ਦਾ, ਇਹ ਸਾਰੇ ਇੰਡੀਆ ਦੇ ਵਿੱਚ, ਸਾਰੇ ਸੂਬਿਆਂ ਵਿੱਚ ਔਰ ਪੰਜਾਬ ਵਿੱਚ ਖਾਸ ਕਰਕੇ ਸਾਰੇ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਸਾਨੂੰ, ਅੱਜ ਅਸੀਂ ਉਹ ਕਰਕੇ ਆਪਣੀ ਨਾਗਰਿਕਤਾ ਦੀ, ਆਪਣੇ ਜਿਹੜੇ ਇਸ ਦੇਸ਼ ਵਾਸ ਦੇ ਵਿੱਚ ਅਸੀਂ ਵਸਦੇ ਭਾਰਤ ਵਾਸੀਆਂ ਨੇ ਆਪਣਾ ਜ਼ਿੰਮੇਵਾਰੀ ਨਿਭਾਈ ਹੈ, ਔਰ ਨਾਲ ਹੀ ਭਾਰਤ ਫੌਜ ਨੂੰ ਅਸੀਂ ਉਹਨਾਂ ਦਾ ਧੰਨਵਾਦ ਕਰਨ ਲਈ ਇਕੱਤਰਤ ਹੋਏ ਆ। ਵੰਦੇ ਮਾਤਰਮ, ਵੰਦੇ ਮਾਤਰਮ,
ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ।